ਨਾਮ ਕੇ ਧਾਰੇ ਸਗਲੇ ਜੰਤ। ਜੰਤ ਦੇ ਤੱਤੇ ਨੂੰ ਕੋਈ ਲਗਾ ਮਾਤਰ ਨਹੀਂ, ਜੰਤ ਮੁਕਤਾ ਹੈ, ਬਹੁ ਵਚਨ। ਇਹ ਸਭ ਜੀਵ ਜੰਤ ਇੱਕ ਦੇ ਬਣਾਏ ਹੋਏ ਨੇ। ਨਾਮ ਦਾ ਅਰਥ ਕੀ ਹੈ? ਹੁਕਮ। ਭਾਵ ਜਿੰਨੇ ਵੀ ਜੀਵ ਜੰਤ ਉਹਦੇ ਹੁਕਮ ਵਿੱਚ ਨੇ ਭਾਈ। ਨਾਮ ਕੇ ਧਾਰੇ ਖੰਡ ਬ੍ਰਹਮੰਡ। ਪੂਰਾ ਯੂਨੀਵਰਸ, ਸਾਰੀ ਸ੍ਰਿਸ਼ਟੀ ਨੂੰ ਬ੍ਰਹਿਮੰਡ ਕਿਹਾ ਜਾਂਦਾ। ਅੱਗੇ ਨੌ ਖੰਡ, ਟੋਟੇ ਟੋਟੇ, ਇਹ ਸਭ ਉਹਨੇ ਬਣਾਏ ਨੇ ਔਰ ਇਹ ਸਭ ਉਹਦੇ ਹੁਕਮ ਵਿੱਚ ਟਿਕੇ ਹੋਏ ਨੇ ਜੀ, ਉਹਦੀ ਮਰਿਆਦਾ ਕਾਨੂੰਨ ਵਿੱਚ ਚੱਲਦੇ ਪਏ ਨੇ। ਨਾਮ ਕੇ ਧਾਰੇ ਸਿਮਰਿਤ ਵੇਦ ਪੁਰਾਨ। 27 ਸਿਮਰਤੀਆਂ ਨੇ, ਚਾਰ ਵੇਦ ਨੇ, 18 ਪੁਰਾਨ ਨੇ। ਇਹ ਸਭ ਧਾਰਮਿਕ ਗ੍ਰੰਥ ਇਹ ਨਾਮ ਉੱਤੇ ਆਧਾਰਿਤ ਨੇ। ਹੁਣ ਜੇ ਨਾਮੀ ਨਾ ਹੋਵੇ, ਫਿਰ ਇਹ ਗ੍ਰੰਥ ਕਿਵੇਂ ਭਾਈ ਬਣਦੇ? ਤੇ ਨਾਲ ਨਾਲ ਸਾਨੂੰ ਗੁਰਬਾਣੀ ਵਿੱਚ ਸਮਝਾ ਵੀ ਦਿੰਦੇ ਨੇ ਪਾਤਸ਼ਾਹ, ਵੇਦ ਪੁਰਾਣ ਸਿਮਰਤ ਸਭ ਸਾਸ ਤਿਨ ਪੜ੍ਹਿਆ ਮੁਕਤ ਨਾ ਹੋਈ। ਜੇ ਪਰਮਾਤਮਾ ਨੂੰ ਮਿਲਣਾ ਹੈ ਨਾ, ਭੈਣ ਭਰਾਵੋ ਧਿਆਨ ਦਿਓ, ਹਰ ਇੱਕ ਸ਼ਹਿਰ ਵਿੱਚ, ਸ਼ਹਿਰ ਦੇ ਵਿੱਚ ਸੈਕਟਰ ਵੀ ਬਣੇ ਨੇ, ਹਰ ਇੱਕ ਸੈਕਟਰ ਵਿੱਚ, ਹਰ ਇੱਕ ਪਿੰਡ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬਹੁਤ ਥਾਵਾਂ ਤੇ ਠੰਡੇ ਪਾਣੀ ਦਾ ਦਰਿਆ ਚੱਲਦਾ ਹੈ, ਲੱਭ ਲਿਓ। ਇਸ ਠੰਡੇ ਪਾਣੀ ਦੇ ਦਰਿਆ ਨੇ ਸਾਨੂੰ ਕੁਝ ਵਿਖਾਣਾ ਹੈ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਬੁੱਝ ਲੈਣਾ। ਵਾਹਿਗੁਰੂ ਜੀ ਨੂੰ ਬੇਨਤੀ ਕਰਿਆ ਕਰੋ, ਮਹਾਰਾਜ ਕਿਰਪਾ ਕਰੋ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਕਹਿੰਦੇ ਜੀ ਸੁਣਨ ਵਾਲੇ, ਧਿਆਨ ਲਾਉਣ ਵਾਲੇ, ਜਿੰਨੇ ਵੀ ਗਿਆਨੀ ਨੇ, ਸਭ ਉਸਨੇ ਬਣਾਏ ਨੇ, ਉਹਦੇ ਹੁਕਮ ਵਿੱਚ ਚੱਲਦੇ ਪਏ ਨੇ। ਸਭ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ ਜੀ। ਹੁਕਮ ਤੋਂ ਬਿਨਾਂ ਬੰਦਾ ਕੀ ਸਮਝੇ, ਕੀ ਬੋਲੇ? ਬੋਲ ਹੀ ਨਹੀਂ ਸਕਦਾ, ਸਮਝ ਹੀ ਨਹੀਂ ਸਕਦਾ ਕੁਝ। ਨਾਮ ਕੇ ਧਾਰੇ ਆਗਾਸ ਪਾਤਾਲ, ਪਾਤਾਲ ਆਕਾਸ਼ ਉਸਨੇ ਟਿਕਾਏ ਹੋਏ ਨੇ। ਤੁਸੀਂ ਵੇਖੋ, ਥੱਲੇ ਧਰਤੀ ਦੇ ਕੋਈ ਸਹਾਰਾ ਹੀ ਨਹੀਂ ਹੈ। ਉਹ ਵੱਖਰੀਆਂ ਗੱਲਾਂ ਨੇ, ਕੋਈ ਕਹਿੰਦਾ ਧੌਲੇ ਬਲਦ ਤੇ ਪਤਾਲ ਚੁੱਕਿਆ ਹੋਇਆ ਜੀ ਬਲਦ ਨੇ ਆਪਣੇ ਸਿੰਗ ਤੇ। ਇਹ ਮਨੌਤਾਂ ਨੇ, ਸੰਗਤ ਬਿਨਾਂ ਕਿਵੇਂ ਸਮਝ ਆਵੇ? ਕੋਈ ਧੌਲਾ ਚਿੱਟਾ ਬਲਦ ਨਹੀਂ, ਅਕਾਲ ਪੁਰਖ ਵਾਹਿਗੁਰੂ ਜੀ ਤੇ ਉਹਦੇ ਥਾਪੇ ਨਿਜ਼ਮ ਹੀ ਧੌਲਾ ਬਲਦ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਬਣਾਉਣ ਟਿਕਾਉਣ ਵਾਲਾ ਆਪ ਹੈ। ਅੰਬਰ ਧਰਤ ਵਿਛੋੜ ਚੰਦੋਆ ਤਾਣਿਆ। ਬਿਨ ਥੰਮਾ ਗਗਨ ਰਹਾਏ ਸ਼ਬਦ ਨਿਸਾਣਿਆ।
ਹੁਣ ਸਾਨੂੰ ਸਮਝ ਆ ਜਾਣੀ ਜੀ, ਕਿਹੜਾ ਪਿੱਲਰ ਲੱਗਿਆ ਹੋਇਆ ਜੀ? ਕੋਈ ਨਹੀਂ, ਕੁਝ ਨਹੀਂ ਲੱਗਿਆ ਹੋਇਆ। ਉਹਦੇ ਹੁਕਮ ਵਿੱਚ ਹੈ, ਉਹੀ ਸਭ ਕੁਝ ਹੈ। ਉਹਦੇ ਹੁਕਮ ਕਰਕੇ ਹੀ ਆਕਾਸ਼ ਪਤਾਲ ਟਿਕੇ ਹੋਏ ਨੇ। ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ। ਆਕਾਰ ਜੋ ਹੋਂਦ ਵਿੱਚ ਨਜ਼ਰ ਆਉਂਦਾ ਹੈ, ਸਭ ਇੱਕ ਹੈ, ਹੁਕਮ ਵਿੱਚ ਹੈ ਜੀ। ਨਾਮ ਕੇ ਧਾਰੇ ਪੁਰੀਆਂ, ਇਹਨੂੰ ਪੜ੍ਹਨਾ ਪੁਰੀਆਂ, ਕਿਉਂਕਿ 14 ਪੁਰੀਆਂ ਨੇ ਜੀ। ਨਾਮ ਕੇ ਧਾਰੇ ਪੁਰੀਆਂ ਸਭ ਭਵਨ, 14 ਪੁਰੀਆਂ, ਤਿੰਨ ਭਵਨ, ਸਭ ਉਹਦੇ ਬਣਾਏ ਹੋਏ ਨੇ। ਜੋ ਕੁਝ ਵੀ ਹੈ ਰੱਬ ਦੀ ਰਜ਼ਾ ਵਿੱਚ ਟਿਕਿਆ ਹੋਇਆ ਹੈ ਜੀ। ਨਾਮ ਕੈ ਸੰਗ ਉਧਰੇ ਸੁਣ ਸਰਵਨ। ਤੇ ਨਾਮ ਦੇ ਅਰਥ ਆਪਾਂ ਕਰਾਂਗੇ ਇੱਥੇ ਇਸ ਪੰਕਤੀ ਵਿੱਚ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਸੱਚੀ ਸਿੱਖਿਆ, ਨਾਮ ਸੱਚਾ ਗਿਆਨ ਵੀ ਹੈ। ਲਿਖਿਆ ਨਾ ਇਸ ਕਰਕੇ ਸੁਨ ਸਰਵਣ, ਉਹਦੇ ਨਾਮ ਦੀ ਹੀ ਕੀਰਤੀ ਹੈ। ਸੁਣ ਕੇ ਕਿੰਨੇ ਤਰ ਗਏ ਤੇ ਤਰਦੇ ਰਹਿਣਗੇ। ਜਿਹੜੇ ਭੈਣ ਭਰਾ ਵਾਹਿਗੁਰੂ ਦੇ ਨਾਮ ਨੂੰ ਕੰਨਾਂ ਨਾਲ ਸੁਣਦੇ ਨੇ ਭਾਈ, ਉਹ ਪਾਰ ਹੋ ਗਏ ਹੋਣਗੇ ਤੇ ਹੁੰਦੇ ਰਹਿਣਗੇ। ਕਰ ਕਿਰਪਾ ਜਿਸ ਆਪਣੇ ਨਾਮ ਲਾਏ। ਨਾਮ ਦੇ ਮੰਮੇ ਨੂੰ ਸਿਹਾਰੀ ਲੱਗੀ ਹੈ। ਜਿਹਤੇ ਕਿਰਪਾ ਕਰਕੇ ਭਾਈ ਨਾਮ ਵਿੱਚ ਲਾਉਂਦਾ ਨਾਨਕ, ਚੌਥੇ ਪਦ ਮੈਂ ਸੋ ਜਨ ਗਤ ਪਾਏ। ਚੌਥਾ ਪਦ, ਜਿਹੜੇ ਤਿੰਨ ਗੁਣ ਨੇ ਨਾ, ਤ੍ਰਿਗੁਣ ਆਪਾਂ ਪੜ੍ਹਦੇ ਹਾਂ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਤ੍ਰਿਹ ਗੁਣ। ਜਿਹੜਾ ਉਹਨਾਂ ਤੋਂ ਉੱਚਾ ਉੱਠ ਜਾਂਦਾ, ਚੌਥੇ ਪਦ ਵਿੱਚ ਪੁੱਜ ਗਿਆ ਜੀ, ਟਿਕ ਗਿਆ। ਪਾਣੀ ਖੜਿਆ ਕਿੰਨਾ ਸੋਹਣਾ ਲੱਗਦਾ, ਵਿੱਚ ਇੱਕ ਛੋਟਾ ਜਿਹਾ ਕੰਕਰ ਮਾਰ ਕੇ ਵੇਖੋ, ਹਿੱਲ ਜੁਲ ਹੈ। ਉਹ ਤੇ ਟਿਕ ਗਿਆ, ਉਹ ਅਵਸਥਾ ਪ੍ਰਾਪਤ ਹੋ ਗਈ ਜੀ ਉਹਨੂੰ, ਤੁਰੀਆ ਪਦ। ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਵਾਹਿਗੁਰੂ ਜੀ ਕਿਰਪਾ ਕਰੇ ਸਾਡੇ ਤੇ।